13 ਨਵੰਬਰ 2025, ਹਮੀਰਪੁਰ ਦਾ ਪਿੰਡ ਰਮਾਣਾ। ਉੱਥੇ ਕੁਝ ਲੋਕ ਸੜਕ ਤੇ ਜਾਂਦੇ ਹੁੰਦੇ ਨੇ, ਦੋ ਲੜਕੇ ਹੁੰਦੇ ਨੇ। ਉਹਨਾਂ ਨੂੰ ਜਾਂਦਿਆਂ ਇੱਕ ਸੁੰਨਸਾਨ ਜਗ੍ਹਾ ਦੇ ਸਾਈਡ ਦੇ ਵਿੱਚ ਝਾੜੀਆਂ ਦੇ ਵਿੱਚ ਕੁਝ ਦਿਖਦਾ ਹੈ। ਹਾਲਾਂਕਿ ਉੱਥੋਂ ਪਤਾ ਨਹੀਂ ਸੀ ਲੱਗਦਾ, ਪਰ ਕੁਦਰਤੀ ਉਹਨਾਂ ਦੀ ਨਜ਼ਰ ਪੈਂਦੀ ਹੈ। ਜਦੋਂ ਨੇੜੇ ਜਾਂਦੇ ਨੇ ਤਾਂ ਉਹ ਦੇਖਦੇ ਨੇ ਵੀ ਇੱਕ ਲੜਕੀ ਦੀ ਲਾਸ਼ ਪਈ ਹੁੰਦੀ ਹੈ ਨਗਨ ਅਵਸਥਾ ਦੇ ਵਿੱਚ, ਤੇ ਉਹਦਾ ਜਿਹੜਾ ਚਿਹਰਾ ਹੁੰਦਾ ਉਹ ਵੀ ਕਾਫੀ ਵਿਗੜਿਆ ਪਿਆ ਹੁੰਦਾ। ਹੁਣ ਜਦੋਂ ਦੇਖਦੇ ਨੇ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਪਿੰਡ ਦੇ ਲੋਕਾਂ ਨੂੰ ਸੂਚਿਤ ਕੀਤਾ ਜਾਂਦਾ ਉਹਨਾਂ ਵੱਲੋਂ, ਪਿੰਡ ਦੇ ਸਰਪੰਚ ਨੂੰ ਬੁਲਾਇਆ ਜਾਂਦਾ ਤੇ ਜਦੋਂ ਉੱਥੇ ਸਾਰਾ ਪਹੁੰਚਦੇ ਨੇ, ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ। ਹੁਣ ਇਹ ਜ਼ਿਲ੍ਹਾ ਹਮੀਰਪੁਰ ਦੇ ਵਿੱਚ ਸੀ ਤੇ ਪੁਲਿਸ ਉੱਥੇ ਪਹੁੰਚਦੀ ਹੈ, ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ ਹੈ। ਉੱਥੇ ਨੇੜੇ ਹੀ ਇੱਕ ਪੱਥਰ ਪਿਆ ਹੁੰਦਾ। ਲੱਗਦਾ ਵੀ ਇਹ ਪੱਥਰ ਦੇ ਨਾਲ ਵੀ ਇਹਦੇ ਤੇ ਵਾਰ ਕੀਤੇ ਗਏ ਨੇ, ਕਿ ਪੱਥਰ ਦੇ ਉੱਪਰ ਖੂਨ ਲੱਗਿਆ ਹੁੰਦਾ। ਉਸ ਪੱਥਰ ਨੂੰ ਵੀ ਕਬਜ਼ੇ 'ਚ ਲਿਆ ਜਾਂਦਾ ਹੈ। ਸਭ ਤੋਂ ਪਹਿਲਾਂ ਪੁਲਿਸ ਦੀ ਹੁਣ ਇਹ ਮੁਸ਼ਕਲ ਸੀ ਵੀ ਇਹ ਲੜਕੀ ਹੈ ਕੌਣ ਹੈ। ਆਲੇ ਦੁਆਲੇ ਲੋਕਾਂ ਤੋਂ ਪੁੱਛਿਆ ਜਾਂਦਾ ਹੈ, ਪਰ ਕਿਸੇ ਨੂੰ ਵੀ ਉਹ ਲੜਕੀ ਦੇ ਬਾਰੇ ਪਤਾ ਨਹੀਂ ਹੁੰਦਾ। ਉਹ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਦੂਜੇ ਪਾਸੇ ਹੁਣ ਪੁਲਿਸ ਇਹਨੂੰ ਸੋਸ਼ਲ ਮੀਡੀਆ ਤੇ ਵੀ ਪਾਉਂਦੀ ਹੈ, ਆਲੇ ਦੁਆਲੇ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਤੇ ਦੂਜੇ ਜ਼ਿਲ੍ਹਿਆਂ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਵੀ ਪਤਾ ਕੀਤਾ ਜਾਂਦਾ ਵੀ ਕਿਸੇ ਲੜਕੀ ਦੀ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਵੇ। ਬਾਕੀ ਸੋਸ਼ਲ ਮੀਡੀਆ ਤੇ ਵੀ ਫੋਟੋਆਂ ਪਾਈਆਂ ਜਾਂਦੀਆਂ ਨੇ, ਪਰ ਪੁਲਿਸ ਨੂੰ ਕਿਤੇ ਵੀ ਇਹ ਪਤਾ ਨਹੀਂ ਲੱਗਦਾ ਵੀ ਇਸ ਤਰੀਕੇ ਦੀ ਕੋਈ ਲੜਕੀ ਇਹਦੇ ਡੀਲ ਡੌਲ ਵਾਲੀ ਜਾਂ ਮਿਲਦੀ ਜੁਲਦੀ ਕਿਸੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਹੋਵੇ ਜਾਂ ਇਹਨੂੰ ਕੋਈ ਪਹਿਚਾਣਦਾ ਹੋਵੇ। ਹੁਣ ਪੁਲਿਸ ਵਾਸਤੇ ਕਾਫੀ ਔਖਾ ਕੰਮ ਸੀ ਵੀ ਸਭ ਤੋਂ ਪਹਿਲਾਂ ਪਤਾ ਲੱਗੇ ਵੀ ਇਹ ਲੜਕੀ ਹੈ ਕੌਣ ਹੈ, ਉਸ ਤੋਂ ਬਾਅਦ ਹੀ ਇਹ ਪਤਾ ਲੱਗ ਸਕਦਾ ਸੀ ਵੀ ਇਹਦੇ ਨਾਲ ਇਹ ਸਾਰਾ ਕੁਝ ਕਿਉਂ ਤੇ ਕਿਵੇਂ ਹੋਇਆ। ਅਖੀਰ 14 ਨਵੰਬਰ 2025 ਨੂੰ ਇੱਕ ਬੰਦਾ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਤੇ ਉਹ ਜਦੋਂ ਜਾ ਕੇ ਦੱਸਦਾ ਵੀ ਮੇਰੀ ਭੈਣ ਵੀ ਗਾਇਬ ਹੈ ਤੇ ਮੈਂ ਉਹ ਲਾਸ਼ ਜਿਹੜੀ ਹੈ ਦੇਖਣਾ ਚਾਹੁੰਦਾ, ਮੇਰੇ ਕੋਲ ਖਬਰ ਪਹੁੰਚੀ ਹੈ ਤੇ ਮੇਰੀ ਭੈਣ ਮੈਨੂੰ ਨਹੀਂ ਮਿਲ ਰਹੀ। ਜਦੋਂ ਜਾ ਕੇ ਦੇਖਦਾ ਤਾਂ ਉਹ ਤਸਦੀਕ ਕਰਦਾ ਹੈ ਵੀ ਇਹ ਉਹਦੀ ਭੈਣ ਕਿਰਨ ਹੈ, ਕਿਰਨ ਸਿੰਘ। ਤੇ ਇਹ ਬੰਦਾ ਆਇਆ ਹੁੰਦਾ ਮਹੋਬਾ ਜ਼ਿਲ੍ਹੇ ਤੋਂ, ਤੇ ਜਿੱਥੇ ਲਾਸ਼ ਮਿਲੀ ਸੀ ਇਹਦੇ ਪਿੰਡ ਤੋਂ ਕਰੀਬ 50 ਕਿਲੋਮੀਟਰ ਦੀ ਦੂਰੀ ਸੀ। ਇਹਦਾ ਪਿੰਡ ਮਹੋਬਾ ਜ਼ਿਲ੍ਹੇ ਦੇ ਵਿੱਚ ਕਬਰਾਈ ਪਿੰਡ ਸੀ। ਹੁਣ ਇਹ ਘਟਨਾ ਉੱਤਰ ਪ੍ਰਦੇਸ਼ ਦੀ। ਤੇ ਜਦੋਂ ਸਾਰਾ ਕੁਝ ਉਹ ਤੋਂ ਪੁੱਛਿਆ ਜਾਂਦਾ ਹੈ ਵੀ ਤੂੰ ਕੱਲ ਦੀ ਇਹਦੀ ਲਾਸ਼ ਮਿਲੀ ਹੈ ਤੇ ਅੱਜ ਆਏ ਹੋ, ਉਹਦਾ ਕਹਿਣਾ ਸੀ 12 ਨਵੰਬਰ ਨੂੰ ਸਾਡੇ ਪਿਤਾ ਦੀ ਤਬੀਅਤ ਖਰਾਬ ਹੋਈ, ਅਸੀਂ ਸਾਰੇ ਉਹਨਾਂ ਨੂੰ ਲੈ ਕੇ ਹਸਪੀਟਲ ਚਲੇ ਗਏ। ਘਰ ਦੇ ਵਿੱਚ ਉਹਨਾਂ ਦੀ ਭੈਣ ਹੁੰਦੀ ਹੈ, ਪਰ ਦੁਪਹਿਰ ਬਾਅਦ ਉਹਦਾ ਫੋਨ ਸਵਿਚ ਆਫ ਹੋ ਜਾਂਦਾ। ਅਸੀਂ ਜ਼ਿਆਦਾ ਧਿਆਨ ਨਹੀਂ ਦਿੱਤਾ ਕਿਉਂਕਿ ਸਾਡੇ ਪਿਤਾ ਦੀ ਤਬੀਅਤ ਖਰਾਬ ਸੀ ਤੇ ਸਾਰੀ ਅਸੀਂ ਉੱਥੇ ਵਿਅਸਤ ਸੀ ਤੇ ਪਹਿਲੇ ਹੀ ਪਰੇਸ਼ਾਨ ਸੀ। ਇਸ ਕਰਕੇ ਅਸੀਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਫੋਨ ਸਵਿਚ ਆਫ ਹੋ ਗਿਆ ਹੋਣਾ। ਹੁਣ ਬੰਦਾ ਇਸ ਤੋਂ ਇਹ ਤਾਂ ਨਹੀਂ ਸੋਚ ਸਕਦਾ ਵੀ ਜੇ ਕਿਸੇ ਦਾ ਫੋਨ ਸਵਿਚ ਆਫ ਹੋਇਆ ਤਾਂ ਉਹਦਾ ਕਤਲ ਹੀ ਹੋ ਗਿਆ। ਜਦੋਂ ਸਾਰਾ ਕੁਝ ਪੁੱਛਿਆ ਜਾਂਦਾ ਤਾਂ ਉਹਦਾ ਕਹਿਣਾ ਸੀ ਵੀ ਇਹਦੀ ਭੈਣ ਦਾ ਵਿਆਹ ਹੋਇਆ ਸੀ ਵਿਨੋਦ ਦੇ ਨਾਲ, ਜਿਹੜਾ ਸੀਆਰਪੀਐਫ ਦੇ ਵਿੱਚ ਤਾਇਨਾਤ ਸੀ, ਜਵਾਨ ਸੀ ਉਹ ਸੀਆਰਪੀਐਫ ਦਾ। ਉਸ ਤੋਂ ਬਾਅਦ ਇਹਨਾਂ ਦੀ ਅਣਬਣ ਰਹਿਣ ਲੱਗੀ ਤੇ ਇਹ ਪੇਕੇ ਆ ਕੇ ਰਹਿਣਾ ਸ਼ੁਰੂ ਕਰਦੀ ਹੈ। ਹੁਣ ਤੋਂ ਪੁੱਛਿਆ ਜਾਂਦਾ ਵੀ ਅਣਬਣ ਦਾ ਕਾਰਨ, ਉਹਦਾ ਕਹਿਣਾ ਸੀ ਵੀ ਉਹਨਾਂ ਵੱਲੋਂ ਵਿਆਹ ਤੋਂ ਬਾਅਦ 2 ਲੱਖ ਰੁਪਈਆ ਕੈਸ਼ ਤੇ ਬਰੀਜ਼ਾ ਗੱਡੀ ਦੀ ਡਿਮਾਂਡ ਕੀਤੀ ਗਈ। ਹੁਣ ਸਿੱਧਾ ਸ਼ੱਕ ਜਿਹੜਾ ਸੀ ਉਹ ਇੱਕ ਤਰੀਕੇ ਦੇ ਨਾਲ ਸਹੁਰਿਆਂ ਤੇ ਜਾਂਦਾ ਸੀ। ਉਹਦਾ ਕਹਿਣਾ ਸੀ 12 ਤਰੀਕ ਨੂੰ ਵੀ ਇਹਦਾ ਕੇਸ ਦੀ ਤਰੀਕ ਸੀ, ਇਸ ਕਰਕੇ ਸਾਡੇ ਨਾਲ ਨਹੀਂ ਗਈ। ਮਹੋਬਾ ਕੋਰਟ ਦੇ ਵਿੱਚ ਇਹਨਾਂ ਦਾ ਆਪਸੀ ਦੇ ਵਿੱਚ ਜਿਹੜਾ ਸਹੁਰਿਆਂ ਦੇ ਨਾਲ ਵਿਵਾਦ ਸੀ, ਉਹਦਾ ਕੇਸ ਚੱਲਦਾ ਸੀ ਤੇ ਉਦਣ ਉਹਦੀ ਤਰੀਕ ਸੀ। ਹੁਣ ਸ਼ੱਕ ਉਹਨਾਂ ਤੇ ਜਾਂਦਾ ਹੈ ਤੇ ਇਹ ਜਿਹੜਾ ਕੇਸ ਸੀ ਇਹ ਸੌਂਪ ਦਿੱਤਾ ਜਾਂਦਾ ਹੈ ਇੰਸਪੈਕਟਰ ਅੰਕਿਤ ਯਾਦਵ ਨੂੰ। ਉਹ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੇ ਨੇ। ਅੰਕਿਤ ਯਾਦਵ ਵੱਲੋਂ ਜਦੋਂ ਸਹੁਰਿਆਂ ਤੋਂ ਜਾ ਕੇ ਪੁੱਛਿਆ ਜਾਂਦਾ, ਪੁਲਿਸ ਉੱਥੇ ਪਹੁੰਚਦੀ ਹੈ, ਤਾਂ ਉਹਨਾਂ ਦਾ ਕਹਿਣਾ ਸੀ ਵੀ ਸਾਡਾ, ਤੁਸੀਂ ਪਿੰਡ ਦੇ ਵਿੱਚੋਂ ਪੁੱਛ ਸਕਦੇ ਹੋ ਅਸੀਂ ਕਿਵੇਂ ਦੇ ਲੋਕ ਹਾਂ, ਸਾਡਾ ਕੋਈ ਵੀ ਐਸਾ ਵਿਵਾਦ ਨਹੀਂ, ਨਾ ਅਸੀਂ ਕਦੇ ਦਹੇਜ ਦੀ ਮੰਗ ਕੀਤੀ, ਨਾ ਇਹਨੂੰ ਕਿਤੇ ਮਾਰਿਆ ਗਿਆ। ਹੁਣ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਵੀ ਕਿਰਨ ਸਿੰਘ ਵੱਲੋਂ ਆਪਣੇ ਦਿਓਰ ਦੇ ਖਿਲਾਫ ਵੀ ਇੱਕ ਰਿਪੋਰਟ ਦਿੱਤੀ ਗਈ ਸੀ, ਛੇੜਛਾੜ ਦਾ ਆਰੋਪ ਲਾਇਆ ਸੀ। ਫਿਰ ਪੁਲਿਸ ਪੁੱਛਦੀ ਹੈ ਵੀ ਅਣਬਣ ਦਾ ਕਾਰਨ ਕੀ ਸੀ, ਉਹ ਕਿਉਂ ਜਾ ਕੇ ਪੇਕੇ ਬੈਠੀ, ਤੁਹਾਡੇ ਤੇ ਕੇਸ ਕਿਉਂ ਕੀਤਾ? ਉਹਨਾਂ ਦਾ ਕਹਿਣਾ ਸੀ ਇਹ ਜਦੋਂ ਵਿਆਹ ਹੁੰਦਾ ਹੈ, ਵਿਆਹ ਤੋਂ ਬਾਅਦ ਇਹ ਰੀਲਾਂ ਪਾਉਂਦੀ ਹੈ, ਰੀਲਾਂ ਬਣਾ ਬਣਾ ਕੇ ਜਦੋਂ ਪੋਸਟ ਕੀਤੀਆਂ ਜਾਂਦੀਆਂ ਨੇ, ਪਿੰਡ ਦੇ ਲੋਕ ਦੇਖਦੇ ਸੀ ਤੇ ਉਹ ਵਿਨੋਦ ਦਾ ਮਜ਼ਾਕ ਉਡਾਉਂਦੇ ਸੀ। ਇਹਨੂੰ ਰੋਕਿਆ ਗਿਆ, ਇਹਦੇ ਪੇਕਿਆਂ ਨੂੰ ਵੀ ਕਿਹਾ ਗਿਆ, ਪਰ ਕਿਸੇ ਨੇ ਵੀ ਸਾਡੀ ਗੱਲ ਤੇ ਧਿਆਨ ਨਹੀਂ ਦਿੱਤਾ ਤੇ ਇਹਨੂੰ ਰੋਕਿਆ ਨਹੀਂ ਗਿਆ। ਹੁਣ ਇਹ ਗੱਲ ਸਾਨੂੰ ਬੁਰੀ ਲੱਗਦੀ ਸੀ, ਪਿੰਡ ਦੇ ਵਿੱਚ ਸਾਡੀ ਬੇਇੱਜ਼ਤੀ ਹੁੰਦੀ ਸੀ। ਪਰ ਜਦੋਂ ਇਹ ਨਹੀਂ ਹਟੀ, ਫਿਰ ਲੜਾਈਆਂ ਵਧੀਆਂ ਤੇ ਇਹ ਆਖਰਕਾਰ ਆਪਣੇ ਪੇਕੇ ਜਾ ਕੇ ਰਹਿਣ ਲੱਗ ਪਈ ਤੇ ਸਾਡੇ ਤੇ ਦਹੇਜ ਦਾ ਕੇਸ ਕੀਤਾ ਗਿਆ। ਉਹਦੇ ਵੱਲ, ਕਿਰਨ ਵੱਲੋਂ ਆਪਣੇ ਪਤੀ ਤੇ, ਤੇ ਆਪਣੇ ਸੱਸ ਸਹੁਰੇ, ਆਪਣੀਆਂ ਨਨਾਣਾਂ, ਉਹਨਾਂ ਦੇ ਦੋਨਾਂ ਪਤੀਆਂ ਤੇ, ਤੇ ਨਾਲ ਦੀ ਨਾਲ ਦਿਓਰ ਤੇ, ਇਹ ਸਾਰਿਆਂ ਤੇ FIR ਦਰਜ ਕਰਵਾਉਂਦੀ ਹੈ ਤੇ ਉਸ ਮਸਲੇ ਦੇ ਵਿੱਚ ਕੇਸ ਚੱਲਦਾ ਹੁੰਦਾ। ਹੁਣ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਇਹ ਵੀ ਪਤਾ ਲੱਗਦਾ ਹੈ ਵੀ ਸਹੁਰਿਆਂ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ, ਜੋ ਕੁਝ ਕਹਿ ਰਹੇ ਨੇ ਉਹ ਸਾਰਾ ਕੁਝ ਸਹੀ ਸੀ, ਪਰ ਕਤਲ ਕੀਤਾ ਕਿਹਨੇ? ਆਲੇ ਦੁਆਲੇ ਪਿੰਡ ਦਿਆਂ ਤੋਂ ਪੁੱਛਿਆ ਜਾਂਦਾ ਤਾਂ ਕਿਸੇ ਨੂੰ ਵੀ ਕੋਈ ਪਤਾ ਨਹੀਂ ਹੁੰਦਾ ਵੀ ਇਹ ਕਿਹਦੇ ਨਾਲ ਗਈ ਹੈ, ਕਦੋਂ ਗਈ ਹੈ, ਕਿਵੇਂ ਗਈ ਹੈ। ਪੁਲਿਸ ਫਿਰ ਕੀ ਕਰਦੀ ਹੈ, ਜਿੱਥੇ ਇਹ ਲਾਸ਼ ਮਿਲੀ ਸੀ ਉੱਥੇ ਆਲੇ ਦੁਆਲੇ CCTV ਕੈਮਰੇ ਚੈੱਕ ਕਰਨੇ ਸ਼ੁਰੂ ਕਰਦੀ ਹੈ, ਕਿਉਂਕਿ ਉੱਥੇ ਤਾਂ ਸੁੰਨਸਾਨ ਸੀ, ਪਰ ਆਲੇ ਦੁਆਲੇ ਜਿਹੜੀ ਸੜਕ ਜਾਂਦੀ ਸੀ, ਜਿੱਥੋਂ ਬਾਜ਼ਾਰਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਸੀ, ਪਿੰਡਾਂ ਦੇ ਵਿੱਚੋਂ ਵੀ, ਜਿੱਥੇ ਕਿਤੇ CCTV ਕੈਮਰੇ ਹੋਣ ਉੱਥੇ ਚੈੱਕ ਕੀਤਾ ਜਾ ਸਕੇ। ਉਸ ਏਰੀਆ ਦਾ ਡੰਪ ਡਾਟਾ ਕੱਢਿਆ ਜਾਂਦਾ ਹੈ, ਲੋਕੇਸ਼ਨਾਂ ਕੱਢੀਆਂ ਜਾਂਦੀਆਂ ਨੇ ਵੀ ਇੱਥੇ ਕੋਈ ਐਸਾ ਨੰਬਰ ਐਕਟਿਵ ਹੋਵੇ ਜਿੱਥੋਂ ਪਤਾ ਲੱਗ ਸਕੇ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ। ਆਲੇ ਦੁਆਲੇ ਜਦੋਂ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚੋਂ CCTV check ਕਰਦੀ ਹੈ, ਉਹ ਚੈੱਕ ਕਰਦਿਆਂ ਕਰਦਿਆਂ ਪੁੱਛਗਿੱਛ ਦੌਰਾਨ ਇਹਨਾਂ ਨੂੰ ਇਹ ਪਤਾ ਲੱਗਦਾ ਹੈ ਵੀ ਜੋ ਵੀ ਕੁਝ ਹੋਇਆ 12 ਵਜੇ ਤੋਂ ਬਾਅਦ ਹੋਇਆ, 12 ਵਜੇ ਤੋਂ ਪਹਿਲਾਂ ਕੁਝ ਨਹੀਂ ਸੀ। ਤਾਂ ਪੁਲਿਸ 12 ਵਜੇ ਤੋਂ ਬਾਅਦ ਦੇ CCTV ਕੈਮਰੇ ਚੈੱਕ ਕਰਨੇ ਸ਼ੁਰੂ ਕਰਦੀ ਹੈ ਉਸ ਰੋਡ ਤੇ। ਤਾਂ ਉਹਨਾਂ ਨੂੰ ਇੱਕ ਗੱਡੀ ਪਹਿਲਾਂ ਜਿਹੜੀ ਸਵਿਫਟ ਡਿਜ਼ਾਇਰ ਹੁੰਦੀ ਹੈ ਵਾਈਟ ਕਲਰ ਦੀ ਜਾਂਦੀ ਦਿਖਦੀ ਹੈ, ਉਸ ਤੋਂ ਬਾਅਦ ਉਹ ਥੋੜੀ ਦੇਰ ਬਾਅਦ ਵਾਪਸ ਆਉਂਦੀ ਹੈ। ਉਹਨਾਂ ਨੂੰ ਗੱਡੀ ਤੇ ਸ਼ੱਕ ਹੁੰਦਾ, ਫਿਰ ਉਹ ਹੋਰ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜੇ CCTV ਸੀ ਉਹ ਚੈੱਕ ਕੀਤੇ ਜਾਂਦੇ ਨੇ। ਉਹ ਗੱਡੀ ਦਾ ਜਿਹੜਾ ਨੰਬਰ ਸੀ ਉਹ ਪਤਾ ਲੱਗਦਾ ਪੁਲਿਸ ਨੂੰ।
ਫਿਰ ਉਹ ਨੰਬਰ ਦੀ ਡਿਟੇਲ ਕੱਢੀ ਜਾਂਦੀ ਹੈ। ਉਹ ਪਤਾ ਲੱਗਦਾ ਹੈ ਵੀ ਕਬਰਾਈ ਪਿੰਡ, ਉਸੇ ਪਿੰਡ ਦਾ ਰਹਿਣ ਵਾਲਾ ਦਮਿੰਦਰ ਕੁਮਾਰ ਦੀ ਇਹ ਗੱਡੀ ਸੀ। ਪੁਲਿਸ ਉਹਦੇ ਕੋਲ ਪਹੁੰਚਦੀ ਹੈ। ਜਦੋਂ ਉਹ ਤੋਂ ਪੁੱਛਿਆ ਜਾਂਦਾ ਵੀ ਉਹਦੀ ਗੱਡੀ ਉਸ ਏਰੀਏ ਦੇ ਵਿੱਚ ਕੀ ਕਰਨ ਗਈ, ਉਹਦਾ ਕਹਿਣਾ ਸੀ 12 ਨਵੰਬਰ ਨੂੰ ਉਹਦੀ ਗੱਡੀ ਅੰਕਿਤ ਯਾਦਵ ਜਿਹੜੇ ਇੰਸਪੈਕਟਰ ਨੇ ਉਹ ਮੰਗ ਕੇ ਲੈ ਕੇ ਗਏ ਨੇ ਵੀ ਉਹਨਾਂ ਨੇ ਕਿਸੇ ਵਿਆਹ ਤੇ ਜਾਣਾ ਹੈ ਤੇ ਗੱਡੀ ਹਜੇ ਵੀ ਉਹਦੇ ਕੋਲ ਹੈ, ਮੈਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਵੀ ਗੱਡੀ ਉੱਥੇ ਗਈ, ਕਿੱਥੇ ਗਈ। ਹੁਣ ਇੱਥੇ ਇੱਕ ਨਵਾਂ ਪੇਚ ਜੁੜ ਜਾਂਦਾ ਇਹ ਮਾਮਲੇ ਦੇ ਵਿੱਚ। ਸਹੁਰਿਆਂ ਨੂੰ ਕਲੀਨ ਚਿੱਟ ਮਿਲ ਜਾਂਦੀ ਹੈ ਇਨਵੈਸਟੀਗੇਸ਼ਨ ਤੋਂ ਬਾਅਦ, ਉਹਨਾਂ ਦਾ ਕਿਤੇ ਵੀ ਰੋਲ ਨਹੀਂ ਹੁੰਦਾ, ਕਿਉਂਕਿ ਜਦੋਂ ਲੋਕੇਸ਼ਨਾਂ ਤੇ ਡੰਪ ਡਾਟਾ ਕੱਢਿਆ ਜਾਂਦਾ, ਉਸ ਤੋਂ ਬਾਅਦ ਉਹਨਾਂ ਦੇ ਨੰਬਰਾਂ ਦੀ ਡਿਟੇਲ ਕੱਢੀ ਜਾਂਦੀ ਹੈ। ਜਿਹੜਾ ਪਤੀ ਹੁੰਦਾ ਵਿਨੋਦ, ਉਹਦੇ ਬਿਆਨ ਦਰਜ ਕੀਤੇ ਜਾਂਦੇ ਨੇ। ਉਹਦਾ ਕਹਿਣਾ ਸੀ ਵੀ ਜਦੋਂ ਇਹ ਵਾਰਦਾਤ ਹੋਈ ਉਸ ਸਮੇਂ ਬਿਹਾਰ ਦੇ ਵਿੱਚ ਇਲੈਕਸ਼ਨ ਸੀ ਤੇ ਉਹਦੀ ਬਿਹਾਰ ਦੇ ਵਿੱਚ ਡਿਊਟੀ ਸੀ। ਇੱਥੇ ਆ ਕੇ ਕਤਲ ਕਰਨਾ ਤਾਂ ਦੂਰ, ਉਹਨੂੰ ਪਾਣੀ ਪੀਣ ਦੀ ਵੀ ਫੁਰਸਤ ਨਹੀਂ ਹੁੰਦੀ। ਹੁਣ ਪੁਲਿਸ ਜਦੋਂ ਸਾਰਾ ਕੁਝ ਚੈੱਕ ਕਰਦੀ ਹੈ ਤਾਂ ਉਹਦੇ ਬਿਆਨ ਬਿਲਕੁਲ ਸਹੀ ਪਾਏ ਜਾਂਦੇ ਨੇ। ਫਿਰ ਦਿਓਰ ਦੀ ਤੇ ਹੋਰ ਪਰਿਵਾਰਕ ਮੈਂਬਰਾਂ ਦੀ ਫੋਨਾਂ ਦੀ ਲੋਕੇਸ਼ਨ ਕੱਢੀ ਜਾਂਦੀ ਹੈ ਤਾਂ ਪੁਲਿਸ ਨੂੰ ਲੱਗਦਾ ਵੀ ਇਹਨਾਂ ਦੇ ਵਿੱਚ ਇਹ ਜਿਹੜਾ ਪੂਰਾ ਮਾਮਲਾ ਸੀ, ਸਹੁਰੇ ਪਰਿਵਾਰ ਦਾ ਕੋਈ ਵੀ ਹੱਥ ਨਹੀਂ ਸੀ। ਹੁਣ ਮਾਮਲਾ ਜਿਹੜਾ ਸੀ ਮੁੜਦਾ ਸੀ ਅੰਕਿਤ ਯਾਦਵ ਦੇ ਵੱਲ। ਡੰਪ ਡਾਟਾ ਜਿਹੜਾ ਕੱਢਿਆ ਸੀ, ਜਦੋਂ ਉੱਥੋਂ ਕਾਲ ਡਿਟੇਲ ਕੱਢੀ ਜਾਂਦੀ ਹੈ ਤਾਂ ਇੱਥੇ ਫਿਰ ਹੈਰਾਨੀਜਨਕ ਪੁਲਿਸ ਨੂੰ ਹੋਰ ਵੀ ਖੁਲਾਸੇ ਮਿਲਦੇ ਨੇ। ਅੰਕਿਤ ਯਾਦਵ ਤੇ ਜਿਹੜੀ ਉਹ ਲੜਕੀ ਸੀ ਕਿਰਨ, ਇਹਨਾਂ ਦਾ ਉਸ ਦਿਨ ਦੀ ਲੋਕੇਸ਼ਨ ਉੱਥੋਂ ਦੀ ਹੁੰਦੀ ਹੈ ਇਕੱਠਿਆਂ ਦੀ। ਕਿਰਨ ਜਿਹੜੀ ਹੁੰਦੀ ਹੈ ਉਹਦਾ ਜਦੋਂ ਕੱਢਿਆ ਜਾਂਦੀ ਹੈ ਡਿਟੇਲ, ਉਹਦੇ ਵਿੱਚ ਪਤਾ ਲੱਗਦਾ ਵੀ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਲੰਬੀਆਂ ਤੇ ਬਹੁਤ ਜ਼ਿਆਦਾ ਗੱਲਾਂ ਹੁੰਦੀਆਂ, ਇੱਕ ਇੱਕ ਦਿਨ ਦੇ ਵਿੱਚ 25-25 30-30 ਵਾਰ ਵੀ ਕਾਲ ਇਹਨਾਂ ਦੀ ਹੁੰਦੀ ਸੀ ਤੇ ਇਹ ਗੱਲਾਂ ਕੁਝ ਸਮੇਂ ਤੋਂ ਲਗਾਤਾਰ ਇਹਨਾਂ ਦੀਆਂ ਚੱਲਦੀਆਂ ਹੁੰਦੀਆਂ ਨੇ। ਪੁਲਿਸ ਫਿਰ ਅੰਕਿਤ ਯਾਦਵ ਵੱਲ ਧਿਆਨ ਕਰਦੀ ਹੈ ਤੇ ਅੰਕਿਤ ਯਾਦਵ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਜਿਹੜਾ ਮੌਜੂਦਾ ਇੰਸਪੈਕਟਰ ਹੁੰਦਾ, ਉਹਨੂੰ ਗ੍ਰਿਫਤਾਰ ਕਰਕੇ ਫਿਰ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹਨੂੰ ਪਤਾ ਸੀ ਵੀ ਪੁੱਛਗਿੱਛ ਕਿਸ ਹਿਸਾਬ ਨਾਲ ਕਰਦੀ ਹੈ ਪੁਲਿਸ, ਕਿਉਂਕਿ ਆਪ ਇੰਸਪੈਕਟਰ ਸੀ, ਉਹਦੇ ਪਿਤਾ ਜਿਹੜੇ ਸੀ ਉਹ ਵੀ SHO ਹੁੰਦੇ ਨੇ ਮੇਰਠ ਦੇ ਵਿੱਚ। ਫਿਰ ਉਹ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਬੜੀ ਜਲਦੀ ਜਿਹੜਾ ਅੰਕਿਤ ਯਾਦਵ ਹੈ ਉਹ ਸਾਰੀ ਸੱਚਾਈ ਬਿਆਨ ਕਰਦਾ। ਉਹਦਾ ਕਹਿਣਾ ਸੀ ਵੀ ਜਦੋਂ ਇਹ ਕੇਸ ਦੀ ਇਨਵੈਸਟੀਗੇਸ਼ਨ ਉਹਦੇ ਕੋਲ ਆਈ, ਜਦੋਂ ਕਿਰਨ ਦਾ ਆਪਣੇ ਸਹੁਰਿਆਂ ਦੇ ਨਾਲ ਵਿਵਾਦ ਸੀ, ਇਨਵੈਸਟੀਗੇਸ਼ਨ ਦੇ ਦੌਰਾਨ ਇਹ ਕਿਰਨ ਦੇ ਨਾਲ ਮਿਲਦਾ, ਇੱਕ ਦੂਜੇ ਦੇ ਨੰਬਰ ਐਕਸਚੇਂਜ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਇਹ ਹੌਲੀ-ਹੌਲੀ ਨੇੜੇ ਆ ਜਾਂਦੇ ਨੇ ਤੇ ਇਹਨਾਂ ਦੇ ਵਿੱਚ ਆਪਸੀ ਨਜਾਇਜ਼ ਸੰਬੰਧ ਬਣਦੇ ਨੇ। ਹੁਣ ਕਿਉਂਕਿ ਪੁਲਿਸ ਨੂੰ ਪਹਿਲਾਂ ਹੀ ਪਤਾ ਸੀ ਵੀ ਜੇ ਕਿਸੇ ਦੀ ਇਨਵੈਸਟੀਗੇਸ਼ਨ ਕਰਦਾ ਕੋਈ ਪੁਲਿਸ ਅਫਸਰ ਤਾਂ ਗੱਲ ਹੋਣਾ ਇੱਕ ਆਮ ਗੱਲ ਹੈ, ਪਰ ਇੰਨੀ ਗੱਲ ਹੋਣਾ ਕੋਈ ਆਮ ਗੱਲ ਨਹੀਂ। ਤੇ ਫਿਰ ਕਈ ਵਾਰ ਇਹ ਕਿਰਨ ਦੇ ਘਰ ਗਿਆ ਬਿਆਨਾਂ ਦੇ ਬਹਾਨੇ, ਜੋ ਉੱਥੇ ਜਾ ਕੇ ਉਹਨੂੰ ਮਿਲਦਾ। ਫਿਰ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਪਤਾ ਲੱਗਦਾ ਵੀ ਇਹ ਅਕਸਰ ਜਿਹੜੇ ਸੀ ਬਾਹਰ ਜਾਂਦੇ ਸੀ, ਕਈ ਹੋਟਲਾਂ ਦੇ ਵਿੱਚ ਮਿਲਦਾ ਤੇ ਇਹਨਾਂ ਦੇ ਰਿਲੇਸ਼ਨ ਜਦੋਂ ਬਹੁਤ ਜ਼ਿਆਦਾ ਗੂੜ੍ਹੇ ਹੋ ਜਾਂਦੇ ਨੇ ਤੇ ਨਾਜਾਇਜ਼ ਸੰਬੰਧ ਇਹਨਾਂ ਦੇ ਚੱਲਦੇ ਰਹਿੰਦੇ ਨੇ। ਫਿਰ ਕਿਰਨ ਤੇ ਦਬਾਅ ਪਾਣਾ ਸ਼ੁਰੂ ਕਰਦੀ ਹੈ ਉਹਦੇ ਨਾਲ ਵਿਆਹ ਕਰਾਉਣ ਦਾ।
ਪਰ ਅੰਕਿਤ ਯਾਦਵ ਵਾਸਤੇ ਇੱਕ ਟਾਈਮ ਪਾਸ ਸੀ, ਉਹਦੇ ਨਾਲ ਵਿਆਹ ਨਹੀਂ ਸੀ ਕਰਾਉਣਾ ਚਾਹੁੰਦਾ। ਕਿਰਨ ਜਦੋਂ ਵਾਰ-ਵਾਰ ਇੱਥੇ ਪ੍ਰੈਸ਼ਰ ਬਣਾਉਂਦੀ ਹੈ, ਹੁਣ ਅੰਕਿਤ ਯਾਦਵ ਤਣਾਅ ਦੇ ਵਿੱਚ ਆ ਜਾਂਦਾ ਵੀ ਇਹਦਾ ਕੀਤਾ ਕੀ ਜਾਏ। ਦੂਜੇ ਪਾਸੇ ਕਿਰਨ ਇਹਨੂੰ ਧਮਕੀ ਦਿੰਦੀ ਹੈ ਵੀ ਜੇ ਮੇਰੇ ਨਾਲ ਵਿਆਹ ਨਹੀਂ ਕਰਾਇਆ ਤੇ ਮੈਂ ਤੇਰੀ ਰਿਪੋਰਟ ਕਰਾਵਾਂਗੀ, ਨੌਕਰੀ ਵੀ ਤੇਰੀ ਖਾ ਜਾਵਾਂਗੀ ਤੇ ਤੈਨੂੰ ਜੇਲ੍ਹ ਦੇ ਵਿੱਚ ਸੜਾਵਾਂਗੀ। ਅੰਕਿਤ ਯਾਦਵ ਘਬਰਾਉਣ ਲੱਗ ਜਾਂਦਾ ਕਿਉਂਕਿ ਉਹਨੂੰ ਪਤਾ ਸੀ ਇਹ ਪਹਿਲਾਂ ਆਪਣੇ ਸਹੁਰਿਆਂ ਤੇ ਵੀ ਕੇਸ ਕਰ ਚੁੱਕੀ ਹੈ, ਉਸ ਤੋਂ ਬਾਅਦ ਆਪਣੇ ਦਿਓਰ ਤੇ ਕੇਸ ਕੀਤਾ, ਫਿਰ ਇਹਨੇ ਇੱਕ ਹੋਰ ਬੰਦੇ ਤੇ ਵੀ ਕੀਤਾ, ਵੀ ਇਹਨੂੰ ਆਦਤ ਪਈ ਹੋਈ ਹੈ, ਇਹ ਕਰ ਸਕਦੀ ਹੈ ਐਸਾ ਕੁਝ। 12 ਨਵੰਬਰ ਨੂੰ ਵੀ ਕਿਰਨ ਦਾ ਫੋਨ ਆਉਂਦਾ ਵੀ ਆਪਾਂ ਕਿਤੇ ਚੱਲੀਏ। ਫਿਰ ਉਹ ਗੱਡੀ ਮੰਗਦਾ ਦਵਿੰਦਰ ਸ਼ਰਮਾ ਦੀ ਤੇ 13 ਨਵੰਬਰ ਨੂੰ ਇਹਨੂੰ ਲੈ ਕੇ ਜਾਂਦਾ। ਜੇ ਗੱਡੀ ਦੇ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ ਤੇ ਜਿੱਥੇ ਵਾਰਦਾਤ ਹੋਈ ਹੈ ਉੱਥੇ ਕਿਰਨ ਗੱਡੀ ਰੁਕਵਾਉਂਦੀ ਹੈ, ਗੱਡੀ ਤੋਂ ਬਾਹਰ ਆਉਂਦੀ ਹੈ। ਉਹ ਆਪਣੇ ਆਪ ਨੂੰ ਥੋੜਾ ਰਿਲੈਕਸ ਕਰਨਾ ਚਾਹੁੰਦੀ ਸੀ, ਇਹਨਾਂ ਦਾ ਝਗੜਾ ਜਿਹੜਾ ਬਹੁਤ ਜ਼ਿਆਦਾ ਹੁੰਦਾ। ਉਸੇ ਦੌਰਾਨ ਅੰਕਿਤ ਯਾਦਵ ਗੱਡੀ ਦੇ ਵਿੱਚ ਰੋਡ ਆਪਣੇ ਨਾਲ ਲੈ ਕੇ ਗਿਆ ਸੀ, ਰੋਡ ਬਾਹਰ ਲੈ ਕੇ ਆਉਂਦਾ ਤੇ ਇੱਥੇ ਹਮਲਾ ਕਰਦਾ, ਇਹ ਤੇ ਵਾਰ ਕੀਤੇ ਜਾਂਦੇ ਨੇ। ਇਹਨੂੰ ਉੱਥੇ ਹੀ ਮਾਰਨ ਤੋਂ ਬਾਅਦ 20 ਮਿੰਟ ਤੱਕ ਉੱਥੇ ਬੈਠਾ ਰਹਿੰਦਾ, ਫਿਰ ਸੋਚਦਾ ਵੀ ਕੀ ਕੀਤਾ ਜਾਏ। ਇਹਦਾ ਫੋਨ ਸਵਿਚ ਆਫ ਕਰਦਾ, ਫੋਨ ਸਿੱਟ ਦਿੱਤਾ ਜਾਂਦਾ। ਉਸ ਤੋਂ ਬਾਅਦ ਇਹਦੇ ਕੱਪੜੇ ਲਾਹੇ ਜਾਂਦੇ ਨੇ ਤੇ ਇਹਨੂੰ ਇੱਕ ਟੋਏ ਦੇ ਵਿੱਚ ਸੁੱਟ ਦਿੱਤਾ ਜਾਂਦਾ। ਇਹਦੀ ਪਹਿਚਾਣ ਮਿਟਾਉਣ ਵਾਸਤੇ ਵੀ ਉਹ ਇੱਕ ਪੱਥਰ ਦੇ ਨਾਲ ਵਾਰ ਕਰਦਾ, ਪਰ ਪਹਿਚਾਣ ਪੂਰੀ ਮਿਟਦੀ ਨਹੀਂ, ਹਾਲਾਂਕਿ ਚਿਹਰਾ ਕਾਫੀ ਹੱਦ ਤੱਕ ਖਰਾਬ ਹੋ ਜਾਂਦਾ। ਉਸ ਤੋਂ ਬਾਅਦ ਇਹ ਆਪਣੀ ਗੱਡੀ ਲੈਂਦਾ ਤੇ ਆਪਣੇ ਘਰ ਚਲਾ ਜਾਂਦਾ ਆਪਣੀ ਡਿਊਟੀ ਤੇ। ਇਹਨੂੰ ਲੱਗਦਾ ਸੀ ਵੀ ਇਹਦੇ ਤੱਕ ਕਦੇ ਵੀ ਕੋਈ ਪਹੁੰਚ ਨਹੀਂ ਪਾਏਗਾ, ਪਰ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਫਿਰ ਹੌਲੀ-ਹੌਲੀ ਇਹਦੇ ਤੱਕ ਪਹੁੰਚਦੀ ਹੈ। ਇੱਕ ਔਰਤ ਜਿਹਨੇ ਆਪਣੇ ਸਹੁਰਿਆਂ ਨੂੰ ਤੰਗ ਕੀਤਾ, ਉਹਨਾਂ ਤੇ ਝੂਠੀਆਂ ਰਿਪੋਰਟਾਂ ਦਰਜ ਕਰਾਈਆਂ, ਉਸ ਤੋਂ ਬਾਅਦ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਸੀ ਉਹਦੇ ਨਾਲ ਹੀ ਉਹਦੇ ਨਜਾਇਜ਼ ਸੰਬੰਧ ਬਣਦੇ ਨੇ। ਤੇ ਉਹੀ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਸੀ ਜਦੋਂ ਉਹ ਤੋਂ ਤੰਗ ਹੋ ਜਾਂਦਾ, ਉਹਦਾ ਕਤਲ ਕਰ ਦਿੰਦਾ। ਇੱਕ ਪੁਲਿਸ ਇੰਸਪੈਕਟਰ ਆਪਣੀ ਵਿਆਹੀ ਹੋਈ ਗਰਲਫ੍ਰੈਂਡ ਨੂੰ ਮਾਰ ਕੇ ਟੋਏ ਦੇ ਵਿੱਚ ਸੁੱਟ ਦਿੰਦਾ। ਹੁਣ ਇੱਥੇ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋਈਆਂ। ਕਿਰਨ ਸੀ ਦੁਨੀਆ ਤੋਂ ਚਲੀ ਗਈ ਤੇ ਜਿਹੜਾ ਅੰਕਿਤ ਯਾਦਵ ਸੀ, ਇੱਕ ਇੰਸਪੈਕਟਰ ਸੀ, ਵਧੀਆ ਪੋਸਟ ਸੀ, ਰੋਹਬ ਸੀ, ਸਾਰਾ ਕੁਝ ਸੀ, ਉਹ ਸਲਾਖਾਂ ਦੇ ਪਿੱਛੇ ਪਹੁੰਚਦਾ, ਕਿਉਂਕਿ ਪੁਲਿਸ ਫਿਰ ਉਹਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਕਿਉਂਕਿ ਉਹ ਤੋਂ ਗੱਡੀ ਵੀ ਬਰਾਮਦ ਕਰ ਲਈ ਜਾਂਦੀ ਹੈ ਤੇ ਜਿਹੜਾ ਉਹ ਰੋਡ ਸੀ ਜਿਹਦੇ ਨਾਲ ਉਹਨੇ ਕਤਲ ਕੀਤਾ ਸੀ ਉਹ ਵੀ ਬਰਾਮਦ ਕਰ ਲਿਆ ਜਾਂਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਕਿਰਨ ਨੇ ਵੀ ਜੇ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕੀਤਾ ਹੁੰਦਾ, ਆਪਣੇ ਸਹੁਰਿਆਂ ਦੀ ਗੱਲ ਮੰਨੀ ਹੁੰਦੀ, ਤੇ ਅੱਜ ਉਹ ਆਪਣੇ ਘਰ ਹੱਸਦੀ ਵਸਦੀ ਖੇਡਦੀ ਹੁੰਦੀ। ਪਰ ਉਹਨੇ ਭਾਵਨਾਵਾਂ ਤੇ ਕੰਟਰੋਲ ਨਹੀਂ ਕੀਤਾ ਤੇ ਸਾਰਾ ਕੁਝ ਦੇਖਣਾ ਪਿਆ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।